ਸੋ ਅੱਗੇ ਵਧਦੇ ਹਾਂ, ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਵੱਲੋਂ ਅੱਜ ਬਜਟ ਪੇਸ਼ ਕੀਤਾ ਗਿਆ ਤੇ ਬੱਸੀ ਪਠਾਣਾ ਦੇ ਕਾਰੋਬਾਰੀਆਂ ਦੇ ਨਾਲ ਵੀ ਖਾਸ ਗੱਲਬਾਤ ਕੀਤੀ ਗਈ ਹੈ।
ਨਮਸਕਾਰ, ਇੰਡੀਆ ਨਿਊਜ਼ ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਪਾਰਸ ਗੌਤਮ ਤੇ ਅੱਜ ਅਸੀਂ ਜ਼ਿਲ੍ਹਾ SriFatehgarhSahib ਦੇ ਹਲਕਾ ਬੱਸੀ ਪਠਾਣਾ ਵਿਖੇ ਪਹੁੰਚੇ ਹਾਂ, ਜਿੱਥੇ ਦੇਖਿਆ ਯਾਰ ਕਿ ਕੇਂਦਰ ਸਰਕਾਰ ਵੱਲੋਂ 2025 ਚ ਅੱਜ ਬਜਟ ਪੇਸ਼ ਕੀਤਾ ਗਿਆ ਹੈ ਤੇ ਸਾਡੇ ਨਾਲ ਇਸ ਟਾਈਮ ਮੌਜੂਦ ਨੇ ਜਿਹੜੇ ਕਿ ਇੰਡੀਆ 'ਚ ਸਭ ਤੋਂ ਪਹਿਲਾਂ ਸਿਲਾਈ ਮਸ਼ੀਨ ਪਾਰਟ ਬਣਿਆ ਸੀ ਰਾਮਜੀਤ ਦਾਸ, ਉਹਨਾਂ ਦੇ ਪੜਪੋਤੇ ਅਸ਼ੋਕ ਧੀਮਾਨ ਜੀ। ਆਓ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਬਜਟ ਬਾਰੇ ਕੀ ਕਹਿਣਾ ਹੈ। ਹਾਂਜੀ ਸਰ, ਨਮਸਕਾਰ ਜੀ।
ਨਮਸਕਾਰ ਜੀ, ਮੈਂ ਅਤੀ ਧੰਨਵਾਦੀ ਹਾਂ ਜਿਹੜਾ ਤੁਸੀਂ ਅੱਜ ਮੇਰੀ ਇੰਟਰਵਿਊ ਲੈਣ ਆਏ। ਮੈਂ ਬਹੁਤ ਹੀ ਜਿਹੜਾ 2025 ਦਾ ਬਜਟ ਪੇਸ਼ ਕਰਿਆ ਕੇਂਦਰ ਸਰਕਾਰ ਨੇ, ਬੜਾ ਅੱਛਾ ਬਜਟ ਹੈ। ਇਹਦੇ 'ਚ ਸਾਰੇ ਹੀ ਵਰਗਾਂ ਨੂੰ ਧਿਆਨ 'ਚ ਰੱਖਦੇ ਹੋਏ ਸਭ ਨੂੰ ਰਿਆਇਤਾਂ ਦਿੱਤੀ, ਜਿੱਕਣਾ ਕਿ ਇਨਕਮ ਟੈਕਸ 12 ਲੱਖ ਤੱਕ ਕੋਈ ਟੈਕਸ ਨਹੀਂ ਹੈ, ਜਿਹੜੀ ਛੋਟ ਦਿੱਤੀ ਗਈ। ਉਹ ਤੋਂ ਬਾਅਦ ਕ੍ਰੈਡਿਟ ਕਾਰਡ 'ਤੇ ਜਿਹੜਾ 5 ਲੱਖ ਤੱਕ ਆਪਾਂ ਲੋਨ ਲੈ ਸਕਦੇ ਹਾਂ, ਜਿਹਦੀ 7% ਤੇ ਆਪਣਾ ਇੰਟਰਸਟ ਹੋਵੇਗਾ। ਇਹ ਵੀ ਬੜੀ ਅੱਛੀ ਫੈਸਿਲਿਟੀ ਹੈ।
ਜੀ ਸਰ, ਜਿੱਥੇ ਦੇਖਿਆ ਯਾਰ ਕਿ ਕੇਂਦਰ ਸਰਕਾਰ ਵੱਲੋਂ ਅੱਜ 2025 ਨੂੰ ਨਵਾਂ ਬਜਟ ਪੇਸ਼ ਕੀਤਾ ਹੈ, ਕੀ ਕਹਿਣਾ ਜੀ ਉਹਦੇ ਬਾਰੇ?
ਇਹ ਠੀਕ ਹੈ ਜੀ, ਬਜਟ ਇਸ ਵਾਰ ਲੱਗਦਾ ਵੀ ਇਹਨਾਂ ਨੇ ਰਿਆਇਤ ਕੀਤੀ ਹੈ ਇੱਕ ਆਮ ਜਿਹੜੇ ਮੱਧਮ ਵਰਗ ਦੇ ਲੋਕ ਨੇ ਉਹਨਾਂ ਵਾਸਤੇ। ਜਿਵੇਂ ਸਾਡੇ ਇਲੈਕਟ੍ਰੀਕਲ ਦੇ ਵਿੱਚ ਹੈ ਵੀ ਐਗਜ਼ੈਕਟ ਤਾਂ ਨਹੀਂ ਪਤਾ, ਪਰ ਕੁਝ ਸਾਨੂੰ ਰਿਆਇਤ ਮਿਲੀ ਹੈ 2% ਦੀ। ਉਹਦੇ ਨਾਲ ਠੀਕ ਹੈ, ਜਿਹੜੀ ਮਹਿੰਗਾਈ ਦਾ ਦੌਰ ਹੈ ਉਹਦੇ ਵਿੱਚ ਜਿਹੜੀ ਚਾਹੇ 1% ਚਾਹੇ 2% ਚਾਹੇ 2.5% ਵੀ ਰਿਆਇਤ ਮਿਲਦੀ ਹੈ ਤਾਂ ਉਹਦੇ ਨਾਲ ਆਮ ਜਿਹੜੀ ਜਨਤਾ ਉਹਨਾਂ ਨੂੰ ਕਾਫੀ ਰਾਹਤ ਮਿਲਦੀ ਹੈ ਜੀ।
ਤੇ ਸਰ, ਕੀ ਅਪੀਲ ਕਰਨਾ ਚਾਹੁੰਦੇ ਤੁਸੀਂ ਸਰਕਾਰ ਨੂੰ?
ਸਰਕਾਰ ਨੂੰ ਅਪੀਲ ਹੈ ਜੀ, ਬਸ ਆਪਣਾ ਮੱਧ ਵਰਗੀ ਆਪਣਾ ਦੇਸ਼ ਦੇ ਅਕੋਰਡਿੰਗ ਉਹਨੂੰ ਬਣਾਇਆ ਜਾਵੇ ਵੀ ਹਰੇਕ ਸਲੈਬ ਦੇ ਵਿੱਚ ਹਰ ਬੰਦੇ ਨੂੰ ਰਿਆਇਤ ਮਿਲੇ, ਕਿਉਂਕਿ ਉਰੇ ਇੱਕ ਸਭ ਤੋਂ ਬੜੀ ਦਿੱਕਤ ਇਹ ਹੈ ਨਾ ਹਿੰਦੁਸਤਾਨ ਦੇ ਵਿੱਚ, ਜਿਹੜਾ ਸਭ ਤੋਂ ਜਿਸ ਬੰਦੇ ਕੋਲ ਪੈਸਾ ਉਹਦੇ ਕੋਲ ਹੈਗਾ ਹੀ ਹੈਗਾ, ਜਿਹਦੇ ਕੋਲ ਨਹੀਂ ਹੈਗਾ ਉਹ ਬੰਦੇ ਅੱਜ ਵੀ ਉਹੀ ਗਰੀਬੀ ਰੇਖਾ ਦੇ ਵਿੱਚ ਹੀ ਹੈ। ਆਪਾਂ ਨੇ ਪਲੀਜ਼ ਉਹਨਾਂ ਨੂੰ ਚੱਕ ਕੇ ਉੱਪਰ ਲੈ ਕੇ ਆਉਣਾ, ਉਹ ਇਹਨਾਂ ਤਰੀਕਿਆਂ ਦੇ ਨਾਲ ਹੈ।
ਜੀ, ਠੀਕ ਹੈ, thank you ਜੀ। ਸੋ ਇਹ ਸੀ ਸਾਡੇ ਨਾਲ ਅਨੂਪ ਸਿੰਘ। ਹਾਂਜੀ ਸਰ, ਜਿੱਥੇ ਦੇਖਿਆ ਜਾ ਰਿਹਾ ਕਿ ਅੱਜ ਕੇਂਦਰ ਸਰਕਾਰ ਵੱਲੋਂ 2025 ਦੇ ਨਵਾਂ ਬਜਟ ਪੇਸ਼ ਕੀਤਾ ਹੈ, ਕੀ ਕਹਿਣਾ ਚਾਹੁੰਦੇ ਕੀ ਉਹਦੇ ਬਾਰੇ?
ਉਹਦੇ ਬਾਰੇ ਆਪਾਂ ਕਹਿੰਦੇ ਆ ਕਿ ਇਸ ਵਾਰੀ ਜੋ ਬਜਟ ਪੇਸ਼ ਕੀਤਾ ਹੈ, ਬਹੁਤ ਹੀ ਵਧੀਆ ਕੀਤਾ ਹੈ। ਤੇ ਜਿਹੜੇ 12 ਲੱਖ ਤੱਕ ਦੀ ਛੂਟ ਦਿੱਤੀ ਗਈ ਹੈ, ਇਹ ਮੀਡੀਅਮ ਵਰਗ ਵਾਸਤੇ ਬਹੁਤ ਹੀ ਅੱਛਾ ਤੇ ਵਧੀਆ ਰਹੇਗਾ। ਤੇ ਜਿਹੜੇ ਆਉਣ ਵਾਲਾ ਟਾਈਮ ਦੇ ਵਿੱਚ ਜਿਵੇਂ ਮੀਡੀਅਮ ਵਰਗ ਦੇ ਜਿਹੜੇ ਬੱਚੇ ਹੈ, ਜਿਨ੍ਹਾਂ ਦੀ ਸੈਲਰੀਆਂ ਵੱਧ ਹੈ ਜਾਂ ਉਹ ਕੁਛ ਹੈ, ਉਹਨਾਂ ਨੂੰ ਵੀ ਛੂਟ ਮਿਲੀ ਹੈ।
ਜੀ ਜੀ
ਤੇ ਅਸੀਂ ਕਹਿੰਦੇ ਹਾਂ ਕਿ ਬਹੁਤ ਹੀ ਵਧੀਆ ਬੀਜੇਪੀ ਨੇ ਅੱਛਾ ਬਜਟ ਪੇਸ਼ ਕੀਤਾ ਗਿਆ।
ਤੇ ਕੀ ਅਪੀਲ ਕਰਨਾ ਚਾਹੁੰਦੇ ਹੋ ਹੋਰ ਸਰਕਾਰ ਨੂੰ?
ਸਰਕਾਰ ਨੂੰ ਅਪੀਲ ਕਿਆ ਕਰਨਾ ਚਾਹੁੰਦੇ ਹਾਂ ਆਪਾਂ, ਤਾਂ ਇਹੀ ਕਹਿ ਸਕਦੇ ਹਾਂ ਕਿ ਮਹਿੰਗਾਈ ਨੂੰ ਕੰਟਰੋਲ ਕੀਤਾ ਜਾਵੇ।
ਜੀ, ਤੇ ਕਰਿਆਨਾ ਜਿੱਥੇ ਦੇਖਿਆ ਜਾ ਰਿਹਾ ਸਰ, ਕਰਿਆਨੇ ਦੇ ਵਿੱਚ ਵੀ ਕੁਝ ਰਾਹਤਾਂ ਮਿਲੀਆਂ ਜੀ ਆਪਾਂ ਨੂੰ?
ਹਾਂਜੀ, ਮਿਲੀਆਂ ਜੀ, ਉਹਦੇ ਵਿੱਚ ਵੀ ਰਾਹਤ ਮਿਲੀ ਹੈ ਜੀ, ਕਾਫੀ ਰਾਹਤਾਂ ਮਿਲੀਆਂ। ਜਿਵੇਂ ਖਾਣ ਪੀਣ ਦਾ ਸਮਾਨ ਹੋ ਗਿਆ, ਆਪਣੀ ਪੈਟਰੋਲ ਡੀਜ਼ਲ ਦੇ ਰੇਟ ਘਟਣਗੇ, ਇਹਦੇ ਨਾਲ ਬਹੁਤ ਫਰਕ ਪਏਗਾ।